ਮਾਰਤੀ, ਮੇਰਾ ਪੁੱਤ ਦੁਨੀਆ ਤੇ ਨਹੀਂ ਰਿਹਾ, ਮੈਂ ਕੀ ਕਰਾਂ।
ਪਤੰਗਬਾਜ਼ੀ ਨੂੰ ਲੈ ਕੇ ਦੋ ਗੁੱਟਾਂ ਵਿਚਕਾਰ ਹੋਈ ਬਹਿਸ ਨੇ ਲੈ ਲਈ ਨੌਜਵਾਨ ਦੀ ਜਾਨ। ਪਤੰਗ ਉਡਾਉਣ ਨੂੰ ਲੈ ਕੇ ਇੱਕ ਦੂਜੇ ਉੱਤੇ ਕਮੈਂਟਬਾਜ਼ੀ ਕਰਨ ਨੂੰ ਲੈ ਕੇ ਵਧਿਆ ਸੀ ਮਾਮਲਾ। ਅੰਮ੍ਰਿਤਸਰ ਤੋਂ ਇੱਕ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਪਤੰਗਬਾਜ਼ੀ ਨੂੰ ਲੈ ਕੇ ਦੋ ਗੁੱਟਾਂ ਵਿਚਕਾਰ ਬਹਿਸ ਹੋ ਜਾਂਦੀ ਹੈ। ਪਤੰਗ ਉਡਾਉਣ ਨੂੰ ਲੈ ਕੇ ਇੱਕ ਦੂਜੇ ਦੇ ਉੱਤੇ ਕਮੈਂਟਬਾਜ਼ੀ ਕੀਤੀ ਜਾਂਦੀ ਹੈ, ਜਿਸ ਦੇ ਕਾਰਨ ਜਿਹੜਾ ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਜਾਨ ਚਲੀ ਜਾਂਦੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਦੇ ਅਧੀਨ ਆਉਂਦੇ ਇਲਾਕੇ ਸੁਲਤਾਨਪੁਰ ਵਿੰਡ ਗੇਟ ਦੇ ਲਾਗੇ ਦੋ ਗੁੱਟਾਂ ਵਿਚਕਾਰ ਜਿਹੜੀ ਝੜਪ ਹੋ ਜਾਂਦੀ ਹੈ। ਇਹ ਝੜਪ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਦੇ ਨੌਜਵਾਨ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਹਰਮਨਜੀਤ ਸਿੰਘ ਨਾਮ ਦਾ ਨੌਜਵਾਨ, ਜਿਸ ਦੀ ਪਿੱਠ ਦੇ ਉੱਤੇ ਗੋਲੀ ਲੱਗਦੀ ਹੈ, ਉਸ ਨੂੰ ਪਹਿਲਾਂ ਸਰਕਾਰੀ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉੱਥੋਂ ਉਸ ਨੂੰ ਰੈਫਰ ਕਰ ਦਿੱਤਾ ਜਾਂਦਾ ਹੈ। ਤਾਂ ਜਦੋਂ ਉਹ ਦੂਜੇ ਹਸਪਤਾਲ ਦੇ ਵਿੱਚ ਪਹੁੰਚਦਾ ਹੈ ਤਾਂ ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਤਾਂ ਅੰਮ੍ਰਿਤਸਰ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਪਤੰਗਬਾਜ਼ੀ ਨੂੰ ਲੈ ਕੇ ਦੋ ਗੁੱਟਾਂ ਵਿਚਕਾਰ ਬਹਿਸ ਹੋ ਜਾਂਦੀ ਹੈ ਤੇ ਬਹਿਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਉਹ ਇੱਕ ਖੂਨੀ ਰੂਪ ਧਾਰ ਲੈਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਪਤੰਗ ਉਡਾਉਣ ਨੂੰ ਲੈ ਕੇ ਇੱਕ ਦੂਜੇ ਦੇ ਨਾਲ ਪੇਚੇ ਪਾਏ ਜਾ ਰਹੇ ਸੀ ਤੇ ਇੱਕ ਦੂਜੇ ਦੇ ਉੱਤੇ ਜਿਹੜੀ ਕਮੈਂਟਬਾਜ਼ੀ ਕੀਤੀ ਜਾ ਰਹੀ ਸੀ, ਜਿਸ ਦੇ ਕਾਰਨ ਜਿਹੜੀ ਇਹ ਬਹਿਸ ਵੱਧ ਜਾਂਦੀ ਹੈ। ਤਾਂ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਰਾਤ ਨੂੰ ਨੌਜਵਾਨ ਇਕੱਠੇ ਹੁੰਦੇ ਨੇ, ਇੱਕ ਧਿਰ ਤੇ ਦੂਜੀ ਧਿਰ ਆਪਸ ਦੇ ਵਿੱਚ ਝੜਪ ਵੀ ਹੁੰਦੀ ਹੈ ਤੇ ਗੋਲੀਆਂ ਚੱਲ ਜਾਂਦੀਆਂ ਨੇ, ਜਿਸ ਦੇ ਵਿੱਚ ਇੱਕ ਹਰਮਨਜੀਤ ਸਿੰਘ ਨਾਮ ਦੇ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਕੀ ਕਹਿਣਾ ਹੈ ਪੁਲਿਸ ਪ੍ਰਸ਼ਾਸਨ ਦਾ ਤੇ ਮ੍ਰਿਤਕ ਨੌਜਵਾਨ ਦੀ ਮਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੋਈ ਬਿਆਨ ਨਹੀਂ ਹੈਗੀ, ਮੈਂ ਕੋਈ ਬਿਆਨ ਨਹੀਂ ਦੇਣਾ।
ਕੀ ਕੀ ਗੱਲ ਹੋਈ ਏ?
ਮੈਨੂੰ ਨਹੀਂ ਪਤਾ ਕੀ ਗੱਲ ਹੋਈ ਬੱਚਿਆਂ ਦੀ ਬਾਹਰ। ਮੈਂ ਕੀ ਬਿਆਨ ਦੇਵਾਂ, ਮੇਰੇ ਕੋਲ ਕੁਛ ਨਹੀਂ।
ਕੀ ਨਾਮ ਬੱਚੇ ਦਾ ਤੁਹਾਡੇ?
ਹਰਮਨਜੀਤ ਸਿੰਘ।
ਕੀ ਗੱਲ ਹੋਈ, ਤੁਹਾਨੂੰ ਪਤਾ ਨਹੀਂ ਆਪਣਾ?
ਗੁੱਡੀਆਂ ਤੋਂ ਗੱਲ ਹੋਈ ਇਹਨਾਂ ਦੀ, ਪਤਾ ਨਹੀਂ ਮੈਨੂੰ ਕੀ, ਪਤੰਗਾਂ ਦੁਪਹਿਰੇ ਉਡਾਉਣ ਡਏ, ਉਹ ਤੋਂ ਕੋਈ ਗੱਲ ਹੋਈ ਆ ਉਹਨਾਂ ਤੋਂ, ਪਤਾ ਨਹੀਂ ਇਹਨਾਂ ਨੂੰ, ਮੈਨੂੰ ਨਹੀਂ ਪਤਾ ਕੀ ਗੱਲ ਹੋਈ ਇਹਨਾਂ ਦੀ।
ਅੱਛਾ।
ਇਹਨਾਂ ਨੇ ਗੋਲੀ ਮਾਰਤੀ, ਮੇਰਾ ਪੁੱਤ ਦੁਨੀਆ ਤੇ ਨਹੀਂ ਰਿਹਾ, ਮੈਂ ਕੀ ਕਰਾਂ।
ਤੁਸੀਂ ਸੁਣਾਓ ਮੰਗਦੇ ਜੀ। ਉਹ ਪਤਾ ਹੈ ਕਿ ਜਿਨ੍ਹਾਂ ਨੇ ਗੋਲੀ ਚਲਾਈ ਕਿੱਥੋਂ ਦੇ ਰਹਿਣ ਵਾਲੇ?
ਉਹ ਬੇਦੀ ਹੋਣੀ, ਲਾਲ ਹੋਣੀ ਆ ਕਿ ਉਹ ਕਿਤੇ ਕਿੱਥੋਂ ਦੇ ਆ, ਨਾਲ ਦੀ ਗਲੀ 'ਚ ਰਹਿਣ ਵਾਲੇ ਆ। ਲਾਲ, ਬੇਦੀ ਤੇ ਪਨੀਤ ਤਿੰਨੇ ਭਰਾ ਵਾ ਉਹ। ਇਹਨਾਂ ਦੀਆਂ ਗੁੱਡੀਆਂ ਇੱਕ ਦੂਜੇ ਤੋਂ ਵੱਡੀਆਂ, ਗੁੱਡੀਆਂ ਤੋਂ ਗੱਲ ਹੋਈ ਇਹਨਾਂ ਦੀ।
ਅੱਜ ਸ਼ਾਮ ਕਰੀਬ 8 ਵਜੇ ਥਾਣਾ ਬੀ ਡਿਵੀਜ਼ਨ ਦੇ ਏਰੀਆ ਆਜ਼ਾਦ ਨਗਰ ਤੂਤ ਸਾਹਿਬ ਗੇਟ ਦੇ ਲਾਗੇ ਕੁਝ ਲੋਕਾਂ ਦੇ ਵਿੱਚ ਝੜਪ ਹੋਈ, ਅਤੇ ਉਹਦੇ ਵਿੱਚ ਬਾਅਦ ਵਿੱਚ ਫਾਇਰਿੰਗ ਹੋਈ, ਜਿਹਦੇ ਵਿੱਚ ਇੱਕ ਲੜਕਾ ਹਰਮਨਜੀਤ ਸਿੰਘ ਸਨ of Jasvir Singh, ਉਹਦੀ ਪਿੱਠ ਦੇ ਵਿੱਚ ਗੋਲੀ ਲੱਗੀ, ਜਿਹਨੂੰ ਬਾਅਦ ਵਿੱਚ ਸਿਵਲ ਹਸਪੀਟਲ ਤੋਂ ਰੈਫਰ ਕਰ ਦਿੱਤਾ ਗਿਆ ਹਰਤੇਜ ਹਸਪੀਟਲ, ਜਿੱਥੇ ਉਹਦੀ ਪਹੁੰਚ ਕੇ ਮੌਤ ਹੋ ਗਈ। ਲੜਾਈ ਦਾ ਇਹਨਾਂ ਦਾ ਕਾਰਨ ਇਹ ਸੀ ਕਿ ਇਹਨਾਂ ਦੀ ਪਹਿਲਾਂ ਪਤੰਗਬਾਜ਼ੀ ਤੋਂ ਲੜਾਈ ਹੋਈ ਐਂਡ ਆਪਸ ਵਿੱਚ ਕਮੈਂਟ ਵਗੈਰਾ ਮਾਰਨ ਤੋਂ, ਉਸ ਤੋਂ ਇਹਨਾਂ ਦੀ ਬਹਿਸ ਵੱਧ ਗਈ ਐਂਡ ਫਿਰ ਉਹਨਾਂ ਦੇ ਜਿਵੇਂ ਹੋਰ ਗਰੁੱਪ ਇਕੱਠੇ ਹੋ ਗਏ ਦੋ, ਐਂਡ ਜਦੋਂ ਉਹ ਪ੍ਰੋਵੋਕੇਸ਼ਨ ਦੇ ਵਿੱਚ ਸਡਨ ਬਹੁਤ ਜ਼ਿਆਦਾ ਇਹਨਾਂ ਦੀ ਵਾਇਲੈਂਸ ਵੱਧ ਗਈ। ਇਹਦੇ ਸੰਬੰਧੀ ਅਸੀਂ ਅੰਡਰ ਸੈਕਸ਼ਨ 302 ਪਰਚਾ ਦਰਜ ਕੀਤਾ ਜਾ ਰਿਹਾ ਹੈ ਥਾਣਾ ਬੀ ਡਿਵੀਜ਼ਨ, ਐਂਡ ਦੋਸ਼ੀ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਜਾ ਚੁੱਕੇ ਨੇ ਐਂਡ ਸਾਡੀਆਂ ਵੱਖ-ਵੱਖ ਰੇਡ ਪਾਰਟੀਆਂ ਜਿਹੜੀਆਂ ਨੇ ਉਹ ਨਿਕਲੀਆਂ ਹੋਈਆਂ ਨੇ ਐਂਡ ਅਸੀਂ ਬਹੁਤ ਜਲਦੀ ਇਹ ਜਿੰਨੇ ਵੀ ਦੋਸ਼ੀ ਨੇ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।